ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਹਾਂ ਆਪਣੇ YouTube channel Punjabi kitchen ਵਿੱਚ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਦੁੱਖ ਦੂਰ ਕਰਨ, ਚਿੰਤਾ। ਆਪਾਂ ਅੱਜ ਬਣਾਉਂਦੇ ਮਿਕਸ ਵੈਜੀਟੇਬਲ। ਇਹਦੇ ਵਿੱਚ ਮੈਂ ਗਾਜਰਾਂ ਤੇ ਆਲੂ ਕੱਟ ਕੇ ਫਰਾਈ ਕਰ ਲਏ ਸੀਗੇ ਤੇ ਇੱਧਰ ਮੈਂ ਬਤਾਊਂ ਤੇ ਸ਼ਿਮਲਾ ਮਿਰਚਾਂ ਦੋ ਤਰ੍ਹਾਂ ਦੀਆਂ, ਯੈਲੋ ਤੇ ਗ੍ਰੀਨ। ਤੇ ਇਹ ਆਪਾਂ ਮਸਾਲਾ ਤਿਆਰ ਕੀਤਾ ਸੀ, ਅਦਰਕ, ਹਰੀ ਮਿਰਚ ਤੇ ਟਮਾਟਰ ਤੇ ਪਿਆਜ਼। ਪਿਆਜ਼ ਮੈਂ ਨਾ ਜ਼ਿਆਦਾ ਮੋਟੇ ਕੱਟੇ ਨਾ ਬਰੀਕ, ਪੱਤਾ ਗੋਭੀ ਵੀ ਠੀਕ ਠੀਕ ਮੀਡੀਅਮ ਜਿਹਾ ਸਾਈਜ਼ ਹੀ ਕੱਟਿਆ। ਤੇ ਹੁਣ ਆਪਾਂ ਲਾਵਾਂਗੇ ਤੜਕਾ, ਜਿਹਦੇ ਵਿੱਚ ਪਾਇਆ ਪਹਿਲਾਂ ਜੀਰਾ। ਜਿਹੜੇ ਤੇਲ ਵਿੱਚ ਆਪਾਂ ਫਰਾਈ ਕੀਤਾ ਸੀ ਉਹੀ ਫਰਾਈ ਪੈਨ ਲੈ ਲਿਆ ਆਪਾਂ, ਕੜਾਹੀ ਉਹੀ ਲੈ ਲਈ। ਤੇ ਇਹ ਛੇਤੀ ਛੇਤੀ ਸਬਜ਼ੀ ਤਿਆਰ ਕੀਤੀ ਆ। ਘਰ 'ਚ ਪਏ ਸਮਾਨ ਸੀਗਾ, ਵੀਕਐਂਡ, ਜਿਹੜਾ ਜਿਹੜਾ ਸਮਾਨ ਪਿਆ ਸੀ ਸਾਰਾ ਪਾ ਕੇ ਮਿਕਸ ਵੈਜੀਟੇਬਲ ਬਣਾ ਲਿਆ। ਪਰ ਇਹ ਵੀ ਸਪੈਸ਼ਲ ਸਬਜ਼ੀ ਹੈ, ਇਹ ਵੀ ਕਿਸੇ ਦਾ ਆਰਡਰ ਆ। ਤੇ ਕਿਉਂ ਮੈਨੂੰ ਛੇਤੀ ਸੀ ਜ਼ਿਆਦਾ ਅਰਜੈਂਟ, ਜਦੋਂ ਕੋਲ ਕੋ ਆਉਂਦੀ ਆ ਖਾਣਾ ਲੈਣ ਵਾਸਤੇ, ਫਿਰ ਛੇਤੀ ਛੇਤੀ ਬਣਾਉਣਾ ਪੈਂਦਾ ਹੈ ਨਾ। ਫਿਰ ਮੇਰੇ ਤੋਂ ਸਾਰਾ ਕੁਛ ਵਿਖਾਇਆ ਨਹੀਂ ਜਾਂਦਾ ਜਦੋਂ ਕੱਟਣ ਲੱਗਦੀ ਹੈ ਨਾ, ਕੱਟਣ ਲੱਗਦੀ ਜਾਂ ਕੁਛ ਉਹ ਕਰਨ ਲੱਗਦੀ, ਤੇ ਫਿਰ ਮੈਂ ਛੇਤੀ ਛੇਤੀ ਆਪਦੇ ਕੰਮ 'ਤੇ ਲੱਗ ਜਾਂਦੀ ਗਾ। ਅਤੇ ਪਲੀਜ਼ ਮੇਰੀ ਰਿਕੁਐਸਟ ਆ, ਆਪਾਂ ਮੇਥੀ ਦਾਣੇ ਵੀ ਨਾਲ ਪਾਉਂਦੇ। ਮੇਰੀ ਰਿਕੁਐਸਟ ਹੈ, ਜਿੰਨਾ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਆ ਕਰੋ। ਤੁਸੀਂ ਕੋਈ ਕਮੈਂਟ ਨਹੀਂ ਕਰਦੇਗੇ, ਵੇਖ ਕੇ ਛੱਡ ਦਿੰਦੇ ਆ। ਅਤੇ ਧੰਨਵਾਦ ਮੇਰੀ ਸਪੋਰਟ ਕਰਨ ਲਈ, ਬਹੁਤ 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 ਧੰਨਵਾਦ, thank you so ਮੱਚ ਆ। ਅਤੇ ਹੁਣ ਆਪਾਂ ਉਹ ਕਰਦੇ, ਪਹਿਲਾਂ ਆਪਾਂ ਅਦਰਕ ਪਾ ਲਿਆ ਸੀਗਾ, ਹਰੀਆਂ ਮਿਰਚਾਂ। ਹੁਣ ਆਪਾਂ ਨਾਲ ਪਿਆਜ਼ ਵੀ ਭੁੰਨ ਲਾਂਗੇ। ਪਿਆਜ਼ ਮੈਂ ਉਂਝ ਡੀਪਲੀ ਨਹੀਂ ਫਰਾਈ ਕੀਤੇ ਗਏ ਨਾ, ਤੜਕੇ 'ਚ ਹੀ ਹੁਣ ਭੁੰਨੂਗੀ, ਫਿਰ ਨਾਲ ਦੀ ਨਾਲ ਹੀ ਸਾਰਾ ਸਮਾਨ ਪਾ ਕੇ ਅਤੇ ਆਪਾਂ ਉਹ ਡਰਾਈ ਵੈਜੀ ਮਿਕਸ ਵੈਜੀਟੇਬਲ ਬਣਾਵਾਂਗੇ। ਤੇਲ ਤੂਲ ਜ਼ਿਆਦਾ ਕੁਛ ਨਹੀਂ ਪਾਉਂਦੀ ਗੀ ਮੈਂ, ਹਿਸਾਬ ਦਾ ਹੀ ਤੇਲ ਤੂਲ ਪਾਉਂਦੀ, ਕਿਉਂਕਿ ਅਸੀਂ ਆਪ ਵੀ ਖਾਣੀ ਹੁੰਦੀ ਹੈ ਨਾ ਨਾਲ, ਨਾ ਹੀ ਆਪਾਂ ਕਦੀ ਕਿਸੇ ਨੂੰ ਮਾੜੀ ਦਿੱਤੀ ਹੈਗੀ। ਵਿੱਚ ਟਮਾਟਰ ਪਾ ਦੇਵਾਂਗੇ ਆਪਾਂ, ਇੱਕ ਟਮਾਟਰ ਚੌਪ ਕਰਕੇ ਪਾਤਾ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਨਾਲ ਹੀ ਆਪਾਂ ਪੱਤਾ ਗੋਭੀ ਜਿਹੜੀ ਕੱਟ ਕੇ ਰੱਖੀ ਸੀ ਉਹ ਪਾ ਦਾਂਗੇ ਧੋ ਕੇ, ਕਿਉਂਕਿ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਸੇਕ ਲਵਾਵਾਂਗੇ। ਅੱਜ ਦੂਜੀ ਗੋਭੀ ਹੈ ਨਹੀਂ ਸੀਗੀ ਤੇ ਇਹਨੂੰ ਆਪਾਂ ਕਵਰ ਕਰ ਦਿੱਤਾ।
ਦੋ ਤਿੰਨ ਮਿੰਟ ਆਪਾਂ ਕਵਰ ਕਰਕੇ ਹੁਣ ਇਹਨੂੰ ਉਹ ਕਰਦੇ, ਕਿਉਂਕਿ ਸੋਫਟ ਹੋ ਜੂਗੀ। ਆਪਾਂ ਨਾਲ ਦੂਜੀਆਂ ਚੀਜ਼ਾਂ ਵੀ ਪਾ ਦਿੰਦੇ, ਜਿਵੇਂ ਆਲੂ ਅਤੇ ਗਾਜਰ। ਇਹ ਵੀ ਜ਼ਿਆਦਾ ਡੀਪਲੀ ਨਹੀਂ ਫਰਾਈ ਕੀਤੀ ਸੀ, ਕਿਉਂਕਿ ਹੁਣ ਵੀ ਫਿਰ ਇਹਦੇ ਵਿੱਚ ਵੀ ਇਹਨਾਂ ਨੂੰ ਸੇਕ ਲੱਗਣਾ ਜਦੋਂ ਆਪਾਂ ਇਹਨਾਂ ਨੂੰ ਤੜਕਾ ਲਾਉਂਗੇ। ਬਹੁਤ ਸਵਾਦ ਸਬਜ਼ੀ ਬਣਦੀ ਆ। ਘਰੇ ਜਿਹੜਾ ਕੁਛ ਮਰਜ਼ੀ ਪਿਆ ਹੋਵੇ, ਛੇਤੀ ਹੋਵੇ, ਕੱਟ ਵੱਢ ਕੇ ਚੱਲ ਮੇਰਾ ਭਾਈ। ਅਤੇ ਐ ਨਾ ਸੋਚਿਓ ਵੀ ਮੈਂ ਮੈਂ ਇਹ ਵਿੱਚ ਇੰਗਲਿਸ਼ ਨਹੀਂ ਬੋਲਦੀ, ਪਾਡੀ ਜਿਹੀ ਨਹੀਂ ਮਾਰਦੀ ਗੀ, because ਮੈਂ ਸਿੰਪਲੀ ਜਿਹੀ ਆ, ਸਿੱਧੀ ਗੱਲ ਦੱਸਦੀ ਹਾਂ। ਜੱਟ ਜੱਟ ਪੁਣੇ ਵਾਲੀ ਵੀਡੀਓ ਬਣਾਉਂਦੇ ਹਾਂ ਆਪਾਂ, ਸਿੱਧੀ ਸਾਦੀ ਜੀ, ਠੀਕ ਹੈ। ਪੰਜਾਬੀ ਭਾਸ਼ਾ ਸਮਝ ਆ ਜਾਂਦੀ ਫਿਰ ਸਾਰਿਆਂ ਨੂੰ, ਤੁਹਾਨੂੰ ਪਤਾ ਹੀ ਹੈ, ਹਨਾ। ਅਤੇ ਹੁਣ ਆਪਾਂ ਨਾਲ ਜਿਹੜੇ ਬਤਾਊਂ ਫਰਾਈ ਕੀਤਾ ਸੀਗਾ ਅਤੇ ਸ਼ਿਮਲਾ ਮਿਰਚਾਂ, ਉਹ ਵੀ ਪਾਤੀਆਂ। ਕਿਸੇ ਨੇ ਹੁਣੇ ਹੁਣੇ ਦਸ ਬੰਦਿਆਂ ਦਾ ਔਡਰ ਕੀਤਾ ਸੀ ਰੋਟੀ ਦਾ, ਅਤੇ ਉਹ ਕਹਿ ਉਹ ਮੈਨੂੰ ਕਹਿ ਦਿੰਦੇ, ਜਿਹੜਾ ਕੁਛ ਘਰੇ ਪਿਆ ਨਾ ਭੈਣ ਜੀ, ਉਹੀ ਬਣਾ ਦਿਓ ਤੁਸੀਂ, ਹੈ ਨਾ। ਫਿਰ ਆਪਾਂ ਦਾਲ ਤਾਂ ਬਣਾਈ ਬਣਾਈ ਹੋਈ ਸੀਗੀ ਅਤੇ ਨਾਲ ਆਪਾਂ ਨੇ ਇਹ ਮਿਕਸ ਵੈਜੀਟੇਬਲ ਬਣਾ ਤਾ। ਚੱਲ ਮੇਰਾ ਨਾਲੇ ਕਸਟਮਰ ਖੁਸ਼, ਨਾਲੇ ਆਪਾਂ ਆਪ ਖਾ ਲੈਣੀ ਆ। ਅਤੇ ਹੁਣ ਆਪਾਂ ਸ ਨਮਕ ਸਵਾਦ ਅਨੁਸਾਰ ਪਾਉਣਾ, ਜਿੰਨਾ ਤੁਸੀਂ ਖਾਣਾ ਉਹਦੇ ਨਾਲ ਵੱਧ ਘੱਟ ਪਾ ਲਿਓ। ਅਸੀਂ ਤਾਂ ਜ਼ਿਆਦਾ ਨਹੀਂ ਖਾਂਦੇ ਗੇ, ਕਿ ਨਮਕ ਬੀ ਪੀ ਉਹ ਕਰਦਾ ਨਾ, ਫਿਰ ਨਮਕ ਖਰਾਬ ਕਰਦਾ ਸਿਹਤ ਨੂੰ, ਬੀ ਪੀ ਵੱਧਦਾ ਘੱਟਦਾ। ਅਤੇ ਇੱਥੇ ਆਪਾਂ ਹਲਦੀ ਹਲਦੀ ਅਸੀਂ ਜ਼ਿਆਦਾ ਪਾਉਂਦੇ, ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹਾਂ, ਹਲਦੀ ਅਸੀਂ ਬਹੁਤ ਖਾਂਦੇ ਹਾਂ। ਅਸੀਂ ਕੱਚੀ ਹਲਦੀ ਵੀ ਦੁੱਧ 'ਚ ਡੇਲੀ ਦੀ ਡੇਲੀ ਬਣਾ ਕੇ ਪੀਂਦੇ ਹਾਂ। ਕਿਤੇ ਭਲਾ ਨਾ ਪੀਏ, ਨਹੀਂ ਤੇ ਅਸੀਂ ਪੀਣਾ ਹੀ ਪੀਣਾ ਦੁੱਧ ਹਲਦੀ ਵਾਲਾ ਡੇਲੀ ਦੀ ਡੇਲੀ। ਆਪਾਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ, ਆਪਾਂ ਇਹ ਘਰ ਦਾ ਬਣਿਆ ਮਸਾਲਾ ਸਪੈਸ਼ਲ ਜਿਹੜਾ ਅਸੀਂ ਘਰੇ ਬਣਾਉਂਦੀ ਹਾਂ, ਮੈਂ ਇਹੀ ਪਾਉਂਦੀ ਹੈਗੀ, ਕਿਉਂ ਅਸੀਂ ਲਾਈਕ ਨਹੀਂ ਕਰਦੇ ਮਸਾਲੇ ਜ਼ਿਆਦਾ ਪਾਉਣੇ। ਅਸੀਂ ਨਾ ਖੁਦ, ਮੈਂ ਮਸਾਲੇ ਵਾਲੀ ਕੰਪਨੀ 'ਚ ਅਸੀਂ ਕੰਮ ਕੀਤਾ ਹੈਗਾ, ਅਤੇ ਮਸਾਲੇ ਜੇ ਤੁਸੀਂ ਵੇਖ ਲਓਗੇ ਨਾ, ਤੁਸੀਂ ਖਾਓਗੇ ਨਹੀਂ ਮਸਾਲੇ, ਠੀਕ ਆ। ਇਸ ਲਈ ਮੈਂ ਘਰੇ ਹੀ ਮਸਾਲਾ ਤਿਆਰ ਕਰਦੀ। ਮੇਰੀ ਮੰਮੀ ਕੇ ਘਰੇ ਵੀ ਸਾਰੇ ਮਸਾਲੇ ਉਹ ਆਪ ਹੀ ਬਣਾਉਂਦੇ। ਉਹਨਾਂ ਦੇ ਤਾਂ ਹਲਦੀ ਘਰ ਦੀ, ਸਾਰਾ ਕੁਛ, ਸੌਂਫ ਕੀ ਆਹ ਧਨੀਆ ਸੁੱਕਾ ਅਤੇ ਸਾਰਾ ਮਸਾਲਾ ਉਹ ਲਿਆ, ਬਾਕੀ ਲਿਆ ਕੇ ਸ਼ਹਿਰੋਂ ਵਿੱਚ ਪਾ ਕੇ ਮਿਕਸ ਕਰਕੇ ਬਣਾਇਆ। ਹਲਦੀ ਤਾਂ ਉਹਨਾਂ ਦੀ ਬਹੁਤ ਹੁੰਦੀ ਹੈ। ਅਤੇ ਆਪਾਂ ਕਸਤੂਰੀ ਮੇਥੀ ਪਾਤੀ ਨਾਲ। ਮੇਰੀ ਮੰਮੀ ਕੇ ਹਲਦੀ ਜਿਹੜੀ ਹੁੰਦੀ ਨਾ, ਦੇਖੋ ਤੁਸੀਂ, ਅਸੀਂ ਕਿੰਨੇ ਘਰ ਆ, ਸਾਰੇ ਅਸੀਂ ਉਹ ਯੂਸ ਕਰਦੇ ਹਾਂ। ਮੇਰੀਆਂ ਭੂਆ ਨੂੰ ਵੀ ਦਿੰਦੇ ਹਾਂ ਅਸੀਂ, ਹੈ ਨਾ। ਅਤੇ ਸਾਰੇ ਉਹ ਮੈਂ ਵੀ ਜਦੋਂ ਇੰਡੀਆ ਆਉਂਦੀ, ਮੈਂ ਵੀ ਉਹਨਾਂ ਕੋਲੋਂ ਲੈ ਕੇ ਜਾਂਦੀ, ਫਿਰ ਮੈਂ ਇੱਥੇ ਵੀ ਲੈ ਆਉਂਦੀ ਹੁੰਦੀ। ਅਤੇ ਪਿਛਲੇ ਸਾਲ ਮੈਂ ਬਹੁਤ ਪਰੇਸ਼ਾਨ ਸੀ, ਨਹੀਂ ਲਿਆ ਸਕੀ ਕੁਛ ਵੀ। ਨਾ ਅਸੀਂ ਲਾਲ ਮਿਰਚ ਦਾ ਪਾਊਡਰ ਯੂਸ ਕਰਦੇ ਹਾਂ। ਅਗਰ ਜੇ ਤੁਸੀਂ ਵੇਖ ਲਓ ਮਸਾਲੇ ਬਣੇ ਉੱਥੇ, ਤੇ ਤੁਸੀਂ ਸਬਜ਼ੀ ਨਹੀਂ ਖਾਓਗੇ। ਅਤੇ ਹੁਣ ਆਪਾਂ ਕੱਟਿਆ ਹੋਇਆ ਧਨੀਆ ਪਾ ਦਿੱਤਾ ਅਤੇ ਥੋੜ੍ਹਾ ਚਿਰ ਆਪਾਂ ਇਹਨਾਂ ਨੂੰ ਢੱਕ ਕੇ ਸੇਕ ਲਵਾ ਲਿਆ ਸੀ। ਬਹੁਤ ਸਵਾਦ ਸਬਜ਼ੀ ਬਣਦੀ ਹੈ, ਬਹੁਤ ਸੋਫਟ ਆ। ਦੇਖੋ ਤੁਸੀਂ, ਰੰਗ ਵੀ ਕਿੰਨਾ ਸੋਹਣਾ।
ਤੇ ਉਹ ਹੁੰਦਾ ਗਾ। ਹੁਣ ਆਪਾਂ ਥੋੜ੍ਹੀ ਜਿਹੀ ਪਹਿਲਾਂ ਘਰ ਵਾਸਤੇ ਪਾ ਕੇ ਕੱਢ ਲੈਂਦੇ ਤੇ ਬਾਕੀ ਆਪਾਂ ਉਹਨਾਂ ਨੂੰ ਪਾ ਕੇ ਦੇਣੀ ਹੈਗੀ। ਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਸੀਂ ਵੀਡੀਓ ਵੇਖ ਕੇ ਛੱਡ ਦਿੰਨੇ ਆ। ਤੁਹਾਡੀ ਸਪੋਰਟ, ਵੱਧ ਤੋਂ ਵੱਧ ਤੁਹਾਡੀ ਸਪੋਰਟ ਚਾਹੀਦੀ। ਦੇਖੋ ਤੁਸੀਂ ਕਿੰਨੀ ਸੋਹਣੀ ਸਬਜ਼ੀ ਬਣੀ ਆ। ਅਸੀਂ ਬਾਹਰ ਦਾ ਖਾਣਾ ਬਹੁਤ ਘੱਟ ਖਾਂਦੇ ਹਾਂ। ਅਸੀਂ ਆਪ ਹੀ ਘਰੇ ਆਪ ਖਾਣਾ ਸਾਰਾ, ਸਾਰੇ ਤਰ੍ਹਾਂ ਦਾ ਘਰੇ ਖਾਣਾ ਬਣਾ ਲੈਂਦੀ ਮੈਂ। ਅਸੀਂ ਨੋਨ ਵੈਜ ਤਾਂ ਖਾਂਦੇ ਨਹੀਂ, ਵੈਜੀਟੇਰੀਅਨ ਹੀ ਖਾਂਦੇ ਹਾਂ ਓਨਲੀ, ਅਤੇ ਅਸੀਂ ਘਰੇ ਹੀ ਤਿਆਰ ਕਰਦੇ। ਦੇਖੋ ਤੁਸੀਂ ਸਬਜ਼ੀ।